ਅੱਜ ਅਸੀਂ ਗੱਲ ਕਰਾਂਗੇ ਕਿ ਐਂਜੀਓਪਲਾਸਟੀ ਜਾਂ ਸਟੰਟਿੰਗ ਕੀ ਹੁੰਦਾ ਤੇ ਉਹ ਕਿਵੇਂ ਕੀਤਾ ਜਾਂਦਾ ਹੈ। ਐਂਜੀਓਪਲਾਸਟੀ ਦਾ ਮਤਲਬ ਹੈ coronary ਆਰਟਰੀ ਦੇ ਵਿੱਚ ਸਟੰਟ ਲਗਾਉਣਾ, ਯਾਨੀ ਕਿ ਹਾਰਟ ਦੇ ਮਸਲਸ ਨੂੰ ਜਿਹੜੀਆਂ ਆਰਟਰੀ ਸਪਲਾਈ ਕਰਦੀਆਂ, ਜੇਕਰ ਉਹਨਾਂ ਦੇ ਵਿੱਚ ਬਲੋਕੇਜ ਆ ਜਾਂਦੀ ਹੈ ਤਾਂ ਉਹਨੂੰ ਕਲੀਅਰ ਕਰਕੇ ਉਹਦੇ ਵਿੱਚ ਇੱਕ ਸਟੰਟ ਲਗਾ ਦਿੱਤਾ ਜਾਂਦਾ ਹੈ। ਉਹ ਕਿਵੇਂ ਕੀਤਾ ਜਾਂਦਾ ਹੈ, ਉਹ ਤੁਹਾਨੂੰ ਥੋੜਾ ਉਸਦਾ ਆਈਡੀਆ ਦੇਣਾ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਰੇਡੀਅਲ ਆਰਟਰੀ, ਜਿਹੜੀ ਹੱਥ ਦੀ ਨਸ ਹੁੰਦੀ ਹੈ, ਇਹਦੇ ਵਿੱਚ ਇੱਕ ਇਸ ਤਰ੍ਹਾਂ ਦੀ ਇੱਕ ਸ਼ੀਥ ਹੁੰਦੀ ਹੈ, ਜਿਹਨੂੰ ਸ਼ੀਥ ਨੂੰ ਅਸੀਂ ਰੇਡੀਅਲ ਆਰਟਰੀ ਦੇ ਵਿੱਚ ਪਾ ਦਿੰਨੇ ਹਾਂ ਤੇ ਉਹਦੇ ਥਰੂ ਇੱਕ ਕੈਥੇਟਰ ਲੈ ਕੇ ਇਹ ਆਰਟਰੀ ਦੇ ਥਰੂ ਆਪਣਾ ਕੈਥੇਟਰ ਜਾਂਦਾ ਹੈ ਆਪਣੇ ਹਾਰਟ ਤੱਕ ਅਤੇ ਹਾਰਟ ਦੀ ਜਿਹੜੀ coronary ਆਰਟਰੀਜ਼ ਹੈ, ਉਹਦੇ ਵਿੱਚ ਅਸੀਂ ਡਾਈ ਇੰਜੈਕਟ ਕਰਕੇ ਕੈਥ ਲੈਬ ਮਸ਼ੀਨ ਦੇ ਥਰੂ, ਸਪੈਸ਼ਲ ਕੈਮਰੇਜ਼ ਦੇ ਥਰੂ ਅਸੀਂ ਦੇਖਦੇ ਹਾਂ ਕਿ ਨਸ ਕਿੱਥੇ ਬਲੋਕੇਜ ਹੈ। ਤਾਂ ਉਸ ਦੇ ਵਿੱਚ ਅਸੀਂ ਅਗਰ ਬਲੋਕੇਜ ਦੇ ਨੂੰ ਕ੍ਰਾਸ ਕਰਨ ਦੇ ਲਈ ਇੱਕ ਬਹੁਤ ਪਤਲੀ ਵਾਇਰ ਇੱਕ coronary ਆਰਟਰੀ ਦੇ ਵਿੱਚ ਪਾਉਂਦੇ ਹਾਂ। ਵਾਇਰ ਪਾਉਣ ਤੋਂ ਬਾਅਦ ਉਸ ਦੇ ਵਿੱਚ ਇੱਕ ਬਲੂਨ ਪਾਇਆ ਜਾਂਦਾ ਹੈ। ਇਸ ਬੈਲੂਨ ਨੂੰ ਅੰਦਰ ਪਾ ਕੇ ਫੁਲਾਇਆ ਜਾਂਦਾ ਤਾਂ ਕਿ ਜਿਹੜੀ ਬਲੋਕੇਜ ਹੈ ਉਹ ਖੁੱਲ ਜਾਵੇ। ਬਲੋਕੇਜ ਨੂੰ ਖੁੱਲਣ ਤੋਂ ਬਾਅਦ ਉਹਦੇ ਵਿੱਚ ਇੱਕ ਸਟੰਟ ਲਗਾਇਆ ਜਾਂਦਾ ਹੈ। ਬਹੁਤ ਲੋਕਾਂ ਦਾ ਪੁੱਛਣਾ ਹੁੰਦਾ ਹੈ ਕਿ ਸਟੰਟ ਹੁੰਦਾ ਕੀ ਹੈ, ਕਿਵੇਂ ਦਾ ਦਿਖਦਾ ਹੈ? ਤਾਂ ਤੁਸੀਂ ਇਹ ਦੇਖ ਸਕਦੇ ਹੋ, ਸਟੰਟ ਇਸ ਤਰ੍ਹਾਂ ਦਾ ਹੁੰਦਾ ਹੈ। ਇੱਕ ਇਹ ਮੈਟਲ ਦਾ ਇੱਕ ਪੀਸ ਹੁੰਦਾ ਹੈ ਸਪਰਿੰਗ ਵਰਗਾ, ਜਿਹਦੇ ਉੱਤੇ ਸਪੈਸ਼ਲ ਦਵਾਈਆਂ, ਡਰੱਗਸ ਦੀ ਕੋਟਿੰਗ ਕੀਤੀ ਗਈ ਹੁੰਦੀ ਹੈ ਤੇ ਇਹ ਸਟੰਟ ਆਪਣੇ ਬਲੋਕੇਜ ਦੇ ਥਾਂ ਤੇ ਜਾ ਕੇ ਇਹਨੂੰ ਅਸੀਂ ਫੁਲਾ ਦਿੰਨੇ ਆ ਤੇ ਤਾਂ ਕਿ ਉੱਥੇ ਦੁਬਾਰਾ ਬਲੋਕੇਜ ਆਉਣ ਦੇ ਚਾਂਸ ਨਾ ਹੋਣ। ਤੇ ਸਟੰਟ ਨੂੰ ਪਾਉਣ ਤੋਂ ਬਾਅਦ ਬੈਲੂਨ ਦੇ ਨਾਲ ਉਸ ਨੂੰ ਫਿਰ ਤੋਂ ਫੁਲਾ ਦਿੱਤਾ ਜਾਂਦਾ ਹੈ ਤੇ ਬੈਲੂਨ ਬਾਹਰ ਕੱਢ ਲਿੱਤਾ ਜਾਂਦਾ ਹੈ। ਤਾਂ ਆਪਣੇ ਸਰੀਰ ਦੇ ਵਿੱਚ ਇੱਕ ਛੋਟਾ ਜਿਹਾ ਸਿਰਫ ਇੰਨਾ ਕੁ ਸਟੰਟ ਦਾ ਇੱਕ ਮੈਟਲ ਦਾ ਹਿੱਸਾ ਅੰਦਰ ਰਹਿੰਦਾ ਹੈ, ਬਾਕੀ ਹੋਰ ਕੋਈ ਸਮਾਨ ਅੰਦਰ ਨਹੀਂ ਰਹਿੰਦਾ।